ਭੇਜ ਦਿਆ ਕਰੋ, ਗਾਂਹ ਵਾਲੇ ਨਿਬੜ ਲੈਣਗੇ ਆਪੇ। ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਅੱਧੇ ਨੂੰ ਭੇਜੋ ਆਈ। ਆਓ ਸਾਹਮਣੇ ਬੱਲਪੁਰੀਆ ਵਾਲਾ।
ਬੱਲਪੁਰੀਆ ਲੱਡਾ ਆ ਗਿਆ ਬਲੈਰੋ, ਤੈਨੂੰ ਭੇਜਣਾ ਇਹਨਾਂ ਨੇ, ਪਰੇ ਨੂੰ ਰਹੀਂ ਭਰਾ ਬਣ ਕੇ। ਆਓ ਸਾਹਮਣੇ ਇਧਰਲੇ ਬੰਨੇ ਬੱਲਪੁਰੀਆ ਲੱਡਾ ਕਬੱਡੀ ਪਾ ਰਿਹਾ। ਚਾਰ ਮੱਲ ਤਿਆਰ ਨੇ। ਹੁਣ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ ਮੰਨਿਆਂਵਾਲ ਦੀ ਧਰਤੀ ਦਾ ਚਿਰਾਗਦੀਨ, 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 ਚਿਰਾਗਦੀਨ। ਓ ਬੱਲਪੁਰੀਆ, ਤਾੜੀ, ਤਾੜੀ, ਤਾੜੀ। ਆਹ ਮੁੰਡੇ ਦੀ ਖੇਡ ਬੜੀ ਨਿਆਰੀ ਆ। ਓ ਗੱਗੜ ਭਾਣੇ ਵਿੱਚ ਤਾਂ ਕਮਾਲ ਹੋਈ ਜਾਂਦੀ ਆ। ਕੌਡੀ ਉੱਤੇ ਦੁਨੀਆ ਦੇ ਆਲ। ਕੱਖ ਨਹੀਂ ਹੋਣਾ ਇਹ ਘੋੜਾ ਮੇਰੇ ਮਿੱਤਰੋ। ਜਾਂਦੇ ਨਸਲ ਤੋਂ ਘੋੜੇ ਪਰਖੇ, ਬੰਦੇ ਗੱਲਾਂ ਬਾਤਾਂ ਤੋਂ। ਜਾਂਦੇ ਨਸਲ ਤੋਂ ਘੋੜੇ ਪਰਖੇ, ਬੰਦੇ ਗੱਲਾਂ ਬਾਤਾਂ ਤੋਂ। ਚੋਟੀ ਦਾ ਮੈਚ ਹੈ। ਫਰਿਆਦ, ਤੇਰੇ ਜੱਫੇ ਦਾ 3000 ਗੁਰੂ ਘਰ ਵੱਲੋਂ ਹੋਵੇਗਾ।
ਪ੍ਰਬੰਧਕ ਵੀਰ ਕਹਿੰਦੇ ਆ ਵੀ ਅਸੀਂ ਮਾਤਾਵਾਂ ਦਾ, ਭੈਣਾਂ ਦਾ, ਬੱਚੀਆਂ ਦਾ, ਬੀਬੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆਂ। ਕਿਉਂਕਿ ਮਾਈਆਂ ਹੁਣ ਤੱਕ ਬੈਠੀਆਂ ਨੇ, ਭੈਣਾਂ ਬੈਠੀਆਂ ਨੇ ਹੁਣ ਤੱਕ। ਦਿਲੋਂ ਧੰਨਵਾਦ ਹੈ ਚਿਰਾਗ।
ਚਿਰਾਗ, ਥੋੜ੍ਹਾ ਜਿਹਾ ਜਾਗ ਖੋਲ੍ਹ ਦੇ। ਜਾਫੀ ਕਹਿੰਦੇ ਹੁਣੇ ਫੜਿਆ, ਹੁਣੇ ਫੜਿਆ। ਦੋ ਸੀਜ਼ਨ ਯੂਰਪ ਖੇਡਿਆ, ਗੱਲ ਆਸਟ੍ਰੇਲੀਆ, ਗੱਲ ਕੈਨੇਡਾ ਵਿੱਚ ਹੋਈ ਹੈ। ਕਹਿੰਦੇ ਪੰਜਵੇਂ ਛੇਵੇਂ ਨੰਬਰ ਦਾ ਰੇਡਰ ਬਣ ਕੇ ਆਇਆ, ਕੋਈ ਸੌਖੀ ਗੱਲ ਨਹੀਂ ਮੇਰੇ ਮਿੱਤਰੋ। ਆਓ ਸਾਹਮਣੇ, ਪਰ ਚਿਰਾਗ, ਪਰ ਚਿਰਾਗ, ਪਰ ਚਿਰਾਗ, ਪਰ ਚਿਰਾਗ, ਜਾਗ ਪਏ ਭਾਗ। ਅੱਜ, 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 ਅੱਜ ਟਰੈਕਟਰ।
ਅੱਜ ਟਰੈਕਟਰ। ਆਓ ਸਾਹਮਣੇ ਆ ਮੁੰਡੇ ਮਗਰ ਕੇ ਖੜ੍ਹੇ ਆ।
ਕਹਿੰਦੇ ਜੱਫੇ ਆ ਤੇ ਪ੍ਰੀਤ ਦੇ ਮੈਨੂੰ ਲੱਗਦਾ ਵੀ 15,000 ਦੇ ਆ। ਗੱਲਾਂ ਟਿਕਾਣੇ ਲੱਗੀਆਂ, 25,000 ਦੇ ਜੱਫੇ ਲੱਗਣੇ ਆ। ਆਓ ਮੰਨਿਆਂਵਾਲ ਦੀ ਧਰਤੀ ਦਾ ਚਿਰਾਗਦੀਨ ਹੈ। ਉਧਰਲੇ ਬੰਨੇ ਝੂਲੀ, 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 ਬੱਲਪੁਰੀਆ, ਬੱਲਪੁਰੀਆ, ਬੱਲਪੁਰੀਆ। ਪੇਚੇ ਪੈ ਗਏ, ਕੁੰਡੀਆਂ ਅੜ ਗਈਆਂ, ਅੜ ਗਈਆਂ, ਅੜ ਗਈਆਂ, ਕੁੰਡੀਆਂ, ਕੁੰਡੀਆਂ ਅੜ ਗਈਆਂ। ਏ ਲੈ ਗਿਆ ਮੋੜ ਕੇ ਢੇਰੀਆਂ ਤੋਂ, ਲੈ ਗਿਆ ਮੋੜ ਕੇ ਢੇਰੀਆਂ ਤੋਂ। ਆਓ ਸਿੰਗ ਫਸੇ ਹੋਏ ਆ, ਜ਼ੋਰ ਲੱਗਾ ਹੋਇਆ। ਏ
ਕਬੱਡੀ। ਚਿਰਾਗ ਸਵਾਦ।
ਚਿਰਾਗ ਬਹਿ ਗਿਆ ਫੋਰਡ ਦੀ ਸੀਟ ਤੇ।
ਹੁਣ ਗੂੰਜ ਠੇਕੇ ਦੇ ਸਵਾਦ ਕਬੱਡੀ ਦਾ। ਜਿਹੜੇ ਸਪੋਰਟ ਵੀਰ ਬਣ ਕੇ ਬਹਿ ਜਾਓ, ਭਰਾ ਬਣ ਕੇ, ਮਾੜਾ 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 ਪਾਸੇ ਹਟ ਜਾਓ। ਉਹ ਦੁਨੀਆ ਨੂੰ ਸਵਾਦ ਨਾ ਰਹਿਣ ਦਿਓ, ਉਹ ਲੋਕਾਂ ਨੂੰ ਨੱਚਣ ਦਿਓ, ਪੈਣ ਦਿਓ ਭੰਗੜੇ ਓਏ।
ਉਧਰ, ਉਧਰ, ਉਧਰ। ਚਿਰਾਗ ਦਾ ਵੀ ਚੌਥਾ ਹੀ ਹੈ।
ਮੈਨੂੰ ਲੱਗਦਾ ਉਸਤਾਦਾ ਕੰਮ ਟੈਰੋ ਟੈਰੀ ਹੋ ਜਾਣਾ।
ਆਓ ਸਾਹਮਣੇ ਬਾਈ, ਗੇਅਰ ਤਾਂ ਪੈ ਗਏ ਸਾਰੇ, ਗੇਅਰ ਤਾਂ ਪੈ ਗਏ ਸਾਰੇ।